ਚੋਣ ਜਿੱਤਣ ਵਾਲੇ ਵੱਖ-ਵੱਖ ਪਾਰਟੀਆਂ ਵੱਲੋਂ ਬੇਸਬਰੀ ਨਾਲ ਉਡੀਕ ਕੀਤੀ ਜਾ ਰਹੀ ਆ। 17 ਦਸੰਬਰ ਸਵੇਰੇ 8 ਵਜੇ ਜ਼ਿਲ੍ਹਾ ਪ੍ਰੀਸ਼ਦ ਅਤੇ ਸੰਮਤੀ ਚੋਣਾਂ ਦੀ ਗਿਣਤੀ ਸ਼ੁਰੂ ਹੋ ਜਾਣੀ ਹੈ। ਪੰਜਾਬ ਦੇ ਵਿੱਚ ਇਹ ਸਾਰੇ ਗਿਣਤੀ ਵੋਟਾਂ ਦੀ ਹੋਣੀ ਹੈ। ਇਹਨਾਂ ਵੋਟਾਂ ਨੂੰ ਲੈ ਕੇ ਬੜਾ ਉਤਸ਼ਾਹ ਰਿਹਾ ਸਾਰੀਆਂ ਪਾਰਟੀਆਂ ਵਿੱਚ। ਉੱਥੇ ਜਲੰਧਰ ਦੇ ਵਿੱਚ 11 ਗਿਣਤੀ ਲਈ ਕੇਂਦਰ ਬਣਾਏ ਗਏ ਨੇ। ਇਹਨਾਂ 11 ਕੇਂਦਰਾਂ ਦੇ ਵਿੱਚੋਂ ਅੱਜ ਗੱਲ ਕਰਦੇ ਹਾਂ ਹਲਕਾ ਨਕੋਦਰ ਦੇ ਨਕੋਦਰ ਬਲਾਕ ਅਤੇ ਨੂਰਮਹਿਲ ਦੀ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। BilgaNews Online ਤੁਸੀਂ ਦੋਸਤੋ ਵੇਖ ਰਹੇ ਹੋ। ਆਓ ਗੱਲ ਕਰਦੇ ਹਾਂ ਕਿ ਕੱਲ 17 ਦਸੰਬਰ ਸਵੇਰੇ 8 ਵਜੇ ਤੋਂ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਣੀ ਹੈ, ਜਿਸ ਨੂੰ ਲੈ ਕੇ 14 ਦਸੰਬਰ ਨੂੰ ਪੰਜਾਬ ਭਰ ਵਿੱਚ ਪੇਂਡੂ ਖੇਤਰ ਦੇ ਅੰਦਰ ਜ਼ਿਲ੍ਹਾ ਪ੍ਰੀਸ਼ਦ ਅਤੇ ਸੰਮਤੀ ਦੀਆਂ ਵੋਟਾਂ ਪਈਆਂ ਸਨ। ਇਹਨਾਂ ਵੋਟਾਂ ਦੇ ਵਿੱਚ ਕਿਹੜੀ ਪਾਰਟੀ ਜਿੱਤੇਗੀ, ਕਿਹੜੀ ਪਾਰਟੀ ਪਛੜ ਜਾਊਗੀ, ਇਹਦੇ ਬਾਰੇ ਦੁਪਹਿਰ ਦੇ ਨੇੜੇ ਤੇੜੇ ਕਾਫੀ ਅਸਾਰ ਜਿਹੜੇ ਆ ਉਹ ਲੱਗਣੇ ਸ਼ੁਰੂ ਹੋ ਜਾਣੇ ਆ। ਤੇ ਜ਼ਿਲ੍ਹਾ ਜਲੰਧਰ ਵਿੱਚ ਪ੍ਰਸ਼ਾਸਨ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਲਈ 11 ਗਿਣਤੀ ਕੇਂਦਰ ਸਥਾਪਿਤ ਕੀਤੇ ਗਏ। ਡਿਪਟੀ ਕਮਿਸ਼ਨਰ ਨੇ ਬਣਾਏ ਗਏ 11 ਗਿਣਤੀ ਕੇਂਦਰਾਂ ਬਾਰੇ ਜੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬਲਾਕ ਆਦਮਪੁਰ ਲਈ ਸਕੂਲ ਆਫ ਐਮੀਨੈਂਸ, ਬਲਾਕ ਭੋਗਪੁਰ ਲਈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਲੋਹਾਰਾ, ਚਾੜਕੇ ਰੋਡ ਭੋਗਪੁਰ। ਇਸੇ ਤਰ੍ਹਾਂ ਬਲਾਕ ਜਲੰਧਰ ਈਸਟ ਲਈ ਦੁਆਬਾ ਕਾਲਜ, ਜਲੰਧਰ ਵੈਸਟ ਲਈ Lyallpur Khalsa College for Women, Cantt Road, block Lohian ਲਈ ਖਾਸ ਲੋਹੀਆਂ ਲਈ ਸਰਕਾਰੀ ITI Lohian ਖਾਸ, ਬਲਾਕ ਮਹਿਤਪੁਰ ਤੇ ਬਲਾਕ ਨਕੋਦਰ ਲਈ Guru Nanak National College Nakodar, block Nurmahal ਲਈ Doaba Arya Senior Secondary School Nurmahal, block Phillaur ਲਈ ਕਮਿਊਨਿਟੀ ਹਾਲ ਫਿਲੌਰ, ਬਲਾਕ ਰੁੜਕਾ ਕਲਾਂ ਲਈ ਗੁਰੂ ਨਾਨਕ ਖਾਲਸਾ ਕਾਲਜ ਸੰਗ ਢੇਸੀਆਂ ਅਤੇ ਬਲਾਕ ਸ਼ਾਹਕੋਟ ਲਈ ਸਰਕਾਰੀ ਆਰਟਸ ਕਾਲਜ ਸ਼ਾਹਕੋਟ, ਇੱਥੇ ਇਹ ਵੋਟਾਂ ਲਈ ਕੇਂਦਰ ਬਣਾਇਆ ਗਿਆ ਤੇ ਸਵੇਰੇ 8 ਵਜੇ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਣੀ ਆ। ਇਸ 11 ਸਟਰਾਂਗ ਰੂਮਾਂ ਦੇ ਵਿੱਚ ਬੈਲਟ ਪੇਪਰਾਂ ਦੀ ਸੁਰੱਖਿਆ ਲਈ ਜਿਹੜਾ ਪੁਖਤਾ ਇੰਤਜ਼ਾਮ ਕੀਤੇ ਹੋਏ ਹਨ। ਉਹਨਾਂ ਦੀ ਗਿਣਤੀ ਪ੍ਰਕਿਰਿਆ ਬੜੀ ਸ਼ਾਂਤੀ ਅਤੇ ਸੁਰੱਖਿਅਤ ਢੰਗ ਨਾਲ ਨੇਪਰੇ ਚਾੜ੍ਹਨ ਲਈ ਸਟਰਾਂਗ ਰੂਮ ਜਿਹੜੇ ਆ ਹਾਈ ਲੈਵਲ ਸੁਰੱਖਿਆ ਘੇਰੇ ਵਿੱਚ ਰੱਖੇ ਗਏ। ਇਹ ਜਾਣਕਾਰੀ ਜ਼ਿਲ੍ਹਾ ਜਲੰਧਰ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਨੇ ਜਾਰੀ ਕੀਤੇ ਆ।
ਦੋਸਤੋ, ਜਿਵੇਂ ਪਿਛਲੇ ਆਪਾਂ ਕਈ ਦਿਨਾਂ ਤੋਂ ਜ਼ਿਲ੍ਹਾ ਪ੍ਰੀਸ਼ਦ ਅਤੇ ਸੰਮਤੀ ਚੋਣਾਂ ਨੂੰ ਲੈ ਕੇ ਇਹ ਚਰਚਾ ਕਰ ਰਹੇ ਹਾਂ, ਪੰਜਾਬ ਦੇ ਵਿੱਚ ਇਹ 14 ਦਸੰਬਰ ਨੂੰ ਜਿਵੇਂ ਦੱਸਿਆ ਗਿਆ ਸੀ ਕਿ ਵੋਟਾਂ ਪਈਆਂ ਸੀ, 17 ਦਸੰਬਰ ਕੱਲ੍ਹ 8 ਵਜੇ ਇਹਨਾਂ ਪਈਆਂ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਣੀ ਹੈ। ਤੇ ਜ਼ਿਆਦਾਤਰ ਗੱਲ ਆਪਾਂ ਹਲਕਾ ਨਕੋਦਰ ਦੀ ਕਰਾਂਗੇ, ਕਿਉਂਕਿ ਲੋਕਲ ਲੋਕਾਂ ਨੂੰ ਸਾਡੇ ਕੋਲੋਂ ਇਹ ਉਮੀਦ ਹੁੰਦੀ ਹੈ ਕਿ ਇਸ ਲਾਈਵ ਪ੍ਰੋਗਰਾਮ ਵਿੱਚ ਜਿਹੜੀ ਆ ਅਸੀਂ ਆਪਣੇ ਇਸ ਇਲਾਕੇ ਦੀ ਚਰਚਾ ਜ਼ਰੂਰ ਕਰਨੀ ਹੁੰਦੀ ਹੈ। ਤੇ ਨਕੋਦਰ ਦੇ ਵਿੱਚ ਇਹਨਾਂ ਸੰਮਤੀ ਚੋਣਾਂ ਨੂੰ ਲੈ ਕੇ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਨੂੰ ਲੈ ਕੇ ਕਾਂਗਰਸ, ਬਸਪਾ ਤੇ ਕਮਿਊਨਿਸਟ ਪਾਰਟੀ, ਇਹਨਾਂ ਤਿੰਨਾਂ ਪਾਰਟੀਆਂ ਦਾ ਹਲਕਾ ਨਕੋਦਰ ਦੇ ਵਿੱਚ, ਨਕੋਦਰ ਬਲਾਕ ਅਤੇ ਨੂਰਮਹਿਲ ਬਲਾਕ ਦੇ ਵਿੱਚ ਚੋਣ ਗੱਠਜੋੜ ਸੀ। ਤਿੰਨ ਪਾਰਟੀਆਂ ਦਾ ਇਹ ਗੱਠਜੋੜ ਜਿਹੜਾ ਆ ਸਟਰੋਂਗ ਗੱਠਜੋੜ ਹੈ। ਕੱਲ੍ਹ ਵੋਟ ਨਤੀਜਿਆਂ ਤੋਂ ਪਤਾ ਲੱਗ ਜਾਣਾ। ਇਹ ਤੋਂ ਪਹਿਲਾਂ ਇਹ ਗੱਠਜੋੜ ਦੀ ਜੇ ਗੱਲ ਕੀਤੀ ਜਾਵੇ ਤਾਂ 2022 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਬਸਪਾ ਨੇ ਇਕੱਠਿਆਂ ਚੋਣ ਲੜੀ ਸੀ, ਪਰ ਪੰਜਾਬ ਦੇ ਵਿੱਚ ਜੇ ਹਿਸਾਬ ਨਾਲ ਲੋਕਾਂ ਨੇ ਇੱਕ ਪਾਸਾ ਹੀ ਵੋਟਾਂ ਦੌਰਾਨ ਕਰ ਦਿੱਤਾ ਸੀ, ਆਮ ਆਦਮੀ ਪਾਰਟੀ ਨੂੰ 92 MLA ਜਿਤਾਏ ਸੀ। ਇਸ ਦੌਰਾਨ ਜਿਹੜੇ ਆ ਸਿਰਫ ਇੱਕ ਬਸਪਾ ਦਾ ਅਤੇ 3 ਸ਼੍ਰੋਮਣੀ ਅਕਾਲੀ ਦਲ ਦੇ ਸਿਰਫ MLA ਬਣੇ ਸੀ। ਜੇ ਉਸ ਇਲੈਕਸ਼ਨ ਨੂੰ ਦੇਖਿਆ ਜਾਵੇ ਤੇ ਹੁਣ ਗੱਲ ਕਰ ਲਈਏ ਇਹਨਾਂ ਚੋਣਾਂ ਦੀ, ਤੇ ਇਹਨਾਂ ਚੋਣਾਂ ਦੇ ਵਿੱਚ 4 ਸਾਲ ਦਾ ਰਾਜ ਆਮ ਆਦਮੀ ਪਾਰਟੀ ਦਾ ਜੇ ਕਹਿ ਲਈਏ, ਜੇ ਲੋਕ ਆਮ ਆਦਮੀ ਪਾਰਟੀ ਤੋਂ ਨਿਰਾਸ਼ ਹੋਣਗੇ ਤੇ ਇਹ ਗੱਠਜੋੜ ਜਿਹੜਾ ਆ ਉਹ ਜ਼ਰੂਰ ਆਪਣਾ ਰੰਗ ਵਿਖਾਊਗਾ। ਅਗਰ ਹਲਕੇ ਦੇ ਅੰਦਰ ਲੋਕ ਆਮ ਆਦਮੀ ਪਾਰਟੀ ਦੇ ਰਾਜ ਤੋਂ, ਆਮ ਆਦਮੀ ਪਾਰਟੀ ਦੇ ਵਿਧਾਇਕ ਤੋਂ ਸੰਤੁਸ਼ਟ ਹੋਏ, ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹਨਾਂ ਦੇ ਹੱਲ ਹੋਏ ਸਾਹਮਣੇ ਹੋਏ, ਤਾਂ ਇਸ ਚੋਣ ਨਤੀਜਿਆਂ ਦੇ ਵਿੱਚ ਜਿੱਥੇ ਇੱਕ ਪਾਸੇ ਸਿਰਫ ਜੇ ਕਹਿ ਲਈਏ ਪਿਛਲੇ ਕਹਿ ਸਕਦੇ ਹਾਂ ਵੀ 2014 ਵਿੱਚ ਜਿਹੜੀ ਇਹ ਨਵੀਂ ਪਾਰਟੀ ਆਈ ਆ, ਉਹਦੇ ਮੁਕਾਬਲੇ 100-100 ਸਾਲ ਪੁਰਾਣੀਆਂ ਪਾਰਟੀਆਂ ਦਾ ਮੁਕਾਬਲਾ ਹੈ। ਉਹਨਾਂ ਵਿੱਚ ਬਸਪਾ ਵੀ ਕਹਿ ਸਕਦੇ ਹਾਂ ਹੁਣ ਪੁਰਾਣੀ ਪਾਰਟੀ ਹੈ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਕਮਿਊਨਿਸਟ ਬਹੁਤ ਪੁਰਾਣੀਆਂ ਪਾਰਟੀਆਂ ਜਿਨ੍ਹਾਂ ਦਾ 100-100 ਸਾਲ ਦਾ ਇਤਿਹਾਸ ਹੈ। ਔਰ ਜੇ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਸਿਰਫ 2022 ਦੇ ਵਿੱਚ ਰਵਾਇਤੀ ਪਾਰਟੀਆਂ ਤੋਂ ਦੁਖੀ ਹੋਏ ਲੋਕਾਂ ਨੇ ਇਸ ਪਾਰਟੀ ਨੂੰ ਚੋਣ ਜਿਤਾਈ ਸੀ। ਆਮ ਆਦਮੀ ਪਾਰਟੀ ਦਾ ਕੇਡਰ ਜਿਹੜਾ ਆ ਉਹ ਹਜੇ ਕਾਇਮ ਹੋ ਰਿਹਾ, ਜਦੋਂ ਕਿ ਇਹ ਬਾਕੀ ਦੀਆਂ ਪਾਰਟੀਆਂ ਸਾਰੀਆਂ ਕੇਡਰ ਵਾਲੀਆਂ ਆ। ਕੇਡਰ ਸਟਰੋਂਗ ਕਾਂਗਰਸ ਦਾ, ਅਕਾਲੀ ਦਲ ਦਾ ਅਤੇ ਬਹੁਜਨ ਸਮਾਜ ਪਾਰਟੀ, ਕਮਿਊਨਿਸਟ ਪਾਰਟੀਆਂ ਜਿਹੜੀਆਂ, ਇਹਨਾਂ ਦਾ ਕੇਡਰ ਬੜਾ ਮਜ਼ਬੂਤ ਹੈ। ਉੱਥੇ ਹੀ ਆਮ ਆਦਮੀ ਪਾਰਟੀ ਦਾ ਮੁਕਾਬਲਾ ਕੇਡਰ ਵਾਲੀਆਂ ਪਾਰਟੀਆਂ ਨਾਲ ਆ। ਇਸ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਟੀਮਾਂ ਆ ਵਰਕਰਾਂ ਦੀਆਂ, ਉਹਨਾਂ ਨੇ ਇਸ ਇਲੈਕਸ਼ਨ ਦੇ ਵਿੱਚ ਦੇਖਿਆ ਗਿਆ ਬੜੀ ਸਰਗਰਮੀ ਨਾਲ ਇਹ ਇਲੈਕਸ਼ਨ ਲੜੀ ਆ। ਹੁਣ ਇਹ ਦੇਖਣਾ ਕਿ ਜੇ ਅਗਰ ਇਹ ਤਿੰਨ ਪਾਰਟੀਆਂ ਦਾ ਜਿਹੜਾ ਗੱਠਜੋੜ ਆ, ਜਿਹਨੂੰ ਲੈ ਕੇ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦਾ ਇਸ਼ਾਰਾ ਸੀ ਕਿ ਚੌਥੀ ਪਾਰਟੀ ਵੀ ਜਿਹੜੇ ਆ ਉਹ ਮਦਦ ਕਰ ਰਹੀ ਆ ਇਹਨਾਂ ਤਿੰਨਾਂ ਪਾਰਟੀਆਂ ਦੀ। ਅਗਰ ਜੇ ਚਾਰ ਪਾਰਟੀਆਂ ਵਾਕਿਆ ਹੀ ਇੱਕ ਚੋਣ ਨਿਸ਼ਾਨ ਤੇ ਮੋਹਰ ਲੱਗਦੀ ਰਹੀ ਹੈ ਤੇ ਨਤੀਜੇ ਇੱਕ ਪਾਸੜ ਹੋਣੇ ਸੁਭਾਵਿਕ ਹੈ। ਫਿਰ ਵੀ ਦੇਖਿਆ ਜਾਊਗਾ ਕਿ ਸਰਕਾਰ ਦਾ ਕਿੰਨਾ ਕੁ ਅਸਰ ਹੈ। ਜਿਸ ਤਰ੍ਹਾਂ ਵਿਧਾਇਕ ਇੰਦਰਜੀਤ ਕੌਰ ਮਾਨ ਨੇ ਹਲਕੇ ਦੇ ਵਿੱਚ ਪੰਚਾਇਤਾਂ ਨੂੰ ਆਪਣੇ ਨਾਲ ਸ਼ਾਮਲ ਕੀਤਾ ਆ, ਲੋਕ ਇਲੈਕਸ਼ਨ ਦੇ ਦੌਰਾਨ ਵੀ ਜਿਹੜਾ ਆ ਉਹ ਧੜਾ ਧੜ ਪਾਰਟੀ ਵਿੱਚ ਸ਼ਾਮਲ ਹੁੰਦੇ ਰਹੇ ਆ। ਉਸ ਤੋਂ ਬਾਅਦ ਇਹ ਹੁਣ ਕੀ ਵੋਟਾਂ ਦੇ ਵਿੱਚ ਲੋਕ ਤਬਦੀਲ ਹੋਏ ਹੋਣਗੇ, ਇਹ ਵੀ ਨਤੀਜੇ ਜਿਹੜੇ ਕੱਲ੍ਹ ਆਉਣੇ ਆ, ਉਹ ਤੋਂ ਹਿਸਾਬ ਲੱਗਣਾ। ਇਸ ਇਲੈਕਸ਼ਨ ਦੇ ਉੱਤੇ ਇਹ ਵੀ ਜੇ ਗੱਲ ਕਹਿ ਲਈਏ 2027 ਨੂੰ ਲੈ ਕੇ ਕਿਹੜੀ ਕਿਹੜੀ ਪਾਰਟੀ ਨੇ ਇਸ ਇਲੈਕਸ਼ਨ ਦੌਰਾਨ ਕਿੰਨਾ ਕੁ ਕੰਮ ਕੀਤਾ ਆ ਔਰ ਉਸ ਇਲੈਕਸ਼ਨ ਨੂੰ ਲੈ ਕੇ ਕਿੰਨੀ ਕੁ ਤਿਆਰੀ ਆ, ਇਹਦੇ ਬਾਰੇ ਵੀ ਕੁਝ ਕੁਝ ਜਿਹੜਾ ਹਿਸਾਬ ਲੱਗ ਜਾਣਾ। ਨੂਰਮਹਿਲ ਨਗਰ ਕੌਂਸਲ ਦੀ ਚੋਣ ਜਿਹੜੀ ਆ ਉਹ ਛੇਤੀ ਆ ਜਾਣੀ ਆ, ਉਹਨੂੰ ਲੈ ਕੇ ਵੀ ਕਹਿ ਸਕਦੇ ਆ ਇਹਨਾਂ ਸਾਰੀਆਂ ਪਾਰਟੀਆਂ ਦੀ ਜਿਹੜੀ ਆ ਉਹ ਇਸ ਇਲੈਕਸ਼ਨ ਦੇ ਵਿੱਚ ਪ੍ਰੈਕਟਿਸ ਸੀ। ਤੇ ਸਾਰੇ ਕੁਝ ਨੂੰ ਦੇਖ ਕੇ ਇਹੀ ਕਹਿ ਸਕਦੇ ਆ ਕਿ ਹਲਕਾ ਨਕੋਦਰ ਦੇ ਕੀ ਨਤੀਜੇ ਆਉਣਗੇ, ਜ਼ਿਲ੍ਹਾ ਜਲੰਧਰ ਦੇ ਵਿੱਚ ਕਿਹੜੀ ਪਾਰਟੀ ਜਿਹੜੀ ਆ ਉਹ ਅੱਗੇ ਵਧੇਗੀ ਤੇ ਪੰਜਾਬ ਦੇ ਵੀ ਸਾਰੇ ਚੋਣ ਨਤੀਜਿਆਂ ਨੂੰ ਆਪਾਂ ਜਿਹੜਾ ਆ ਇਸ ਟਾਈਮ ਕੱਲ੍ਹ ਫਿਰ ਤੁਹਾਨੂੰ ਸੁਣਾਵਾਂਗੇ। ਤੇ ਆਓ ਦੇਖਦੇ ਹਾਂ ਹਲਕਾ ਨਕੋਦਰ ਦੇ ਵਿੱਚ ਆਏ ਚੋਣ ਨਤੀਜਿਆਂ ਦੇ ਵਿੱਚ ਇੱਕ ਪਾਸੇ ਇਕੱਲੀ ਆਮ ਆਦਮੀ ਪਾਰਟੀ, ਜੇ ਇਸ ਪਾਰਟੀ ਨੂੰ ਮਹਿਜ ਅਜੇ ਕਹਿ ਲਈਏ ਜੇ 2014 ਵਿੱਚ ਇਹ ਪਾਰਟੀ ਆਈ ਆ, ਦੂਜੇ ਪਾਸੇ ਪੁਰਾਣੀਆਂ ਪਾਰਟੀਆਂ ਨਾਲ ਮੁਕਾਬਲਾ। ਦੇਖਾਂਗੇ ਕਿ ਕਿਹੜੀ ਪਾਰਟੀ ਕਿੰਨੇ ਕੁ ਪਾਣੀ ਵਿੱਚ ਹੈ, ਕਿੰਨੀਆਂ ਵੱਧ ਤੋਂ ਵੱਧ ਸੀਟਾਂ ਲੈ ਜਾਂਦੀ ਆ। ਇਹ ਵੀ ਤੁਹਾਨੂੰ ਕੱਲ੍ਹ ਖਬਰ ਸੁਣਾਵਾਂਗੇ। ਤੁਸੀਂ ਉਡੀਕ ਹੁਣ ਤੋਂ ਕਰੋ ਕਿ ਕੱਲ੍ਹ ਦੇ ਚੋਣ ਨਤੀਜੇ ਕਿਹੋ ਜਿਹੇ ਆਉਣਗੇ। ਸਾਰਾ ਦਿਨ ਅੱਜ ਵੀ ਸਾਨੂੰ ਵਾਰ-ਵਾਰ ਪਾਰਟੀਆਂ ਦੇ ਫੋਨ ਆਉਂਦੇ ਰਹੇ, ਵਾਰ-ਵਾਰ ਜਿਹੜੇ ਚੋਣਾਂ ਦੇ ਉੱਤੇ ਨਜ਼ਰ ਰੱਖਣ ਵਾਲੇ ਸ਼ੌਕੀਨ ਸਿਆਸੀ ਇਹਨਾਂ ਚੋਣਾਂ ਨੂੰ ਲੈ ਕੇ ਸਰਵੇ ਕਰਨ ਵਾਲੇ ਜਿਹੜੇ ਵਿਅਕਤੀ ਆ, ਉਹਨਾਂ ਵਿੱਚ ਟੀਚਰ ਸਾਹਿਬਾਨ ਵੀ ਹੈ, ਉਹਨਾਂ ਵਿੱਚ ਹੋਰ ਵੀ ਸ਼ੌਂਕ ਰੱਖਣ ਵਾਲੇ ਆ, ਜਿਨ੍ਹਾਂ ਦੇ ਮਨ ਵਿੱਚ ਇਹੀ ਆ ਕਿ ਜਦੋਂ ਵੀ ਨੂਰ ਮਹਿਲ ਬਲਾਕ ਨੂਰ ਮਹਿਲ ਤੇ ਨਕੋਦਰ ਵਿੱਚ ਬਸਪਾ ਚਾਹੇ ਅਕਾਲੀ ਦਲ ਨਾਲ ਇਹ ਚੋਣਾਂ ਰਲ ਕੇ ਲੜੇ ਕਿ ਚਾਹੇ ਕਾਂਗਰਸ ਨਾਲ, ਹਰ ਵਾਰੀ ਇਹ ਜਿਹੜਾ ਚੋਣ ਗੱਠਜੋੜ ਆ ਉਹ ਜਿੱਤ ਪ੍ਰਾਪਤ ਕਰਦਾ। ਇਸ ਵਾਰ ਆਮ ਆਦਮੀ ਪਾਰਟੀ ਨੇ ਕਿਹੋ ਜਿਹੀ ਮੁਸ਼ੱਕਤ ਦਿੱਤੀ ਆ ਇਸ ਗੱਠਜੋੜ ਨੂੰ, ਉਹ ਤੁਹਾਨੂੰ ਅਸੀਂ ਕੱਲ੍ਹ ਇਸ ਵੇਲੇ ਸੁਣਾਵਾਂਗੇ। ਬੇਸ਼ੱਕ ਤੁਹਾਨੂੰ ਪਹਿਲਾਂ ਵੀ ਕੁਝ ਪਤਾ ਲੱਗ ਜਾਣਾ ਆ ਕਿਹੋ ਜਿਹਾ ਚੋਣ ਨਤੀਜੇ ਰਹੇ। ਤੇ ਆਓ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅੱਜ ਜਿੱਥੇ ਆਪਾਂ ਇਹ ਜ਼ਿਕਰ ਕੀਤਾ ਹੈ ਕਿ 17 ਦਸੰਬਰ ਨੂੰ ਇਹਨਾਂ ਚੋਣਾਂ ਦੇ ਨਤੀਜੇ ਆਉਣੇ ਆ, ਉੱਥੇ ਹਲਕਾ ਨਕੋਦਰ ਦੇ ਬਾਰੇ ਵੀ ਆਪਾਂ ਚਰਚਾ ਕੀਤੀ ਹੈ। ਜ਼ਿਲ੍ਹਾ ਪ੍ਰੀਸ਼ਦ ਵਿੱਚ ਕਿਹੜੀ ਪਾਰਟੀ ਇੱਥੇ 4 ਸੀਟਾਂ ਆ, ਜਦੋਂ ਕਿ 19 ਸੀਟਾਂ ਬਲਾਕ ਨਕੋਦਰ ਦੀਆਂ ਤੇ 15 ਸੀਟਾਂ ਨੂਰ ਮਹਿਲ ਦੀਆਂ। ਇਹਨਾਂ ਦੇ ਚੋਣ ਨਤੀਜੇ ਕੱਲ੍ਹ ਆਉਣੇ ਆ, ਸਾਰੇ ਪੰਜਾਬ ਦੇ ਆਉਣੇ ਆ। ਇਹਨਾਂ ਦੇ ਉੱਤੇ ਆਪਾਂ ਕੱਲ੍ਹ ਨੂੰ ਫੇਰ ਗੱਲਬਾਤ ਕਰਾਂਗੇ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਤੁਸੀਂ ਵੇਖ ਰਹੇ ਸੀ BilgaNews Online channel. ਦੋਸਤੋ, ਵੀਡੀਓ ਚੰਗੀ ਲੱਗੀ ਇਸ ਨੂੰ ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਅਜੇ ਵੀ ਤੁਸੀਂ BilgaNews Online Facebook page ਨੂੰ ਫੋਲੋ ਨਹੀਂ ਕੀਤਾ ਤਾਂ ਦੋਸਤੋ ਜ਼ਰੂਰ ਕਰ ਲਓ। BilgaNews Online YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਵੋ, ਤਾਂ ਕਿ ਆਪਣਾ ਇਹ ਪਰਿਵਾਰ ਦਾ ਦਾਇਰਾ ਹੋਰ ਵਿਸ਼ਾਲ ਹੋ ਜਾਵੇ। ਕੱਲ੍ਹ ਫਿਰ ਤੁਹਾਡੇ ਲਈ ਇਸੇ ਸਮੇਂ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਅੱਜ ਲਈ ਇੰਨਾ ਹੀ, ਧੰਨਵਾਦ।